ਉਹ ਗੱਲ ਸੁਣੀ।
ਕੀ ਗੱਲ ਹੋ ਗਈ ਬਾਈ?
ਹੋਣਾ ਕੀ ਆ, ਦੋ ਮਹੀਨੇ ਦਾ ਕਿਰਾਇਆ ਰਹਿੰਦਾ। ਬਾਪੂ ਨੂੰ ਤਿੰਨ ਦਿਨ ਹੋ ਗਏ ਗੇੜੇ ਮਾਰਦਿਆਂ ਨੂੰ, ਤੂੰ ਘਰੇ ਹੀ ਨਹੀਂ ਮਿਲਦਾਗਾ।
ਕੋਈ ਨਾ ਬਾਈ, ਮੈਂ ਦੇ ਦੂੰਗਾ ਕਿਰਾਇਆ ਵੀ।
ਦੇ ਦੂੰ ਨਹੀਂ, ਤਿੰਨ ਦਿਨ ਆ ਤੇਰੇ ਕੋਲੇ, ਚਾਹੇ ਤਾਂ ਕਿਰਾਇਆ ਦੇ ਦੇ, ਨਹੀਂ ਆਪਦਾ ਸਮਾਨ ਚੱਕ ਲਈ, ਉਹਦੇ ਵਿੱਚ ਮੈਂ ਸਮਾਨ ਰੱਖੂੰਗਾ ਜਿੰਨਾ ਤੇਰਾ ਕਿਰਾਇਆ ਰਹਿੰਦਾ।
ਬਾਈ ਯਾਰ, ਮੈਂ ਪੱਕਾ ਦੇ ਦੂੰਗਾ ਕਿਰਾਇਆ। ਮੇਰਾ ਨਾ ਕੰਮ ਬਹੁਤ ਮੰਦਾ ਚੱਲੀ ਜਾਂਦਾ ਵਾ। ਅੱਜ ਜਦੋਂ ਤੀਜਾ ਮਹੀਨਾ ਆ ਗਿਆ ਨਾ, ਆ ਤਿੰਨਾਂ ਮਹੀਨਿਆਂ ਦਾ ਪੂਰਾ ਕਿਰਾਇਆ ਕੰਪਲੀਟ ਕਰ ਦੂੰਗਾ ਮੈਂ।
ਤਿੰਨਾਂ ਮਹੀਨੇ ਦਾ ਕਿਰਾਇਆ ਕਿੱਥੋਂ ਦੇਂਗਾ? ਦੋ ਮਹੀਨਾ ਦਾ ਤੇਰੇ ਤੋਂ ਦਿੱਤਾ ਨਹੀਂ ਗਿਆਗਾ। ਆ ਤਿੰਨ ਦਿਨ ਆ ਤੇਰੇ ਕੋਲੇ, ਜਾਂ ਤਾਂ ਆਪਦਾ ਸਮਾਨ ਚੱਕ ਲਈ ਜਾਂ ਕਿਰਾਇਆ ਪਹੁੰਚਾ ਕਰਦੀ। ਲਾਸਟ ਵਾਰਨਿੰਗ ਆ ਤੇਰੇ ਲਈ।
ਠੀਕ ਹੈ।
ਸਨੀ।
ਹਾਂਜੀ ਬਾਈ।
ਇਹ ਜਵਾਕ ਜਿਹਾ ਕੌਣ ਸੀ? ਕਿਵੇਂ ਬੋਲਦਾ ਸੀ ਇਹ?
ਬਾਈ, ਇਹ ਘਰ ਦਾ ਮਕਾਨ ਮਾਲਕ ਨਹੀਂ ਆ, ਉਹਦਾ ਮੁੰਡਾ ਸੀਗਾ। ਇਹਨਾਂ ਦਾ ਬਾਈ ਕਿਰਾਇਆ ਰਹਿੰਦਾ ਦੇਣ ਵਾਲਾ ਤੇ ਉਹ ਲੈਣ ਆਇਆ ਸੀਗਾ।
ਕਿਰਾਇਆ ਰਹਿੰਦਾ ਸੀ? ਪਰ ਤੂੰ ਤਾਂ ਟਾਈਮ ਸਿਰ ਕਿਰਾਇਆ ਦੇ ਦਿੰਦਾ ਸੀਗਾ।
ਨਹੀਂ ਬਾਈ, ਆ ਦੋ ਕੁ ਮਹੀਨੇ ਹੋ ਗਏ ਸੀਗੇ, ਮੈਂ ਲੇਟ ਹੋ ਗਿਆ ਸੀ। ਇਹਨਾਂ ਨੂੰ ਮੈਂ ਕਹਿ ਕੇ ਹਟਿਆ ਵਾਂ ਵੀ ਮੈਂ ਤੀਜੇ ਮਹੀਨੇ ਸਾਰਾ ਕਿਰਾਇਆ ਕੰਪਲੀਟ ਕਰ ਦਿਆਂ।
ਕੀ ਗੱਲ ਹੋ ਗਈ? ਕਿਰਾਇਆ ਲੇਟ ਇੰਨਾ ਕਿਵੇਂ ਹੋ ਗਿਆ?
ਬਾਈ, ਮੈਂ ਪਹਿਲਾਂ ਜੌਬ ਕਰਦਾ ਸੀਗਾ, ਬਹੁਤ ਸੋਹਣਾ ਸਰਕਲ ਚੱਲੀ ਜਾਂਦਾ ਸੀਗਾ। ਉਹ ਮੇਰੀ ਜਗ੍ਹਾ ਤੇ ਨਾ ਘੱਟ ਸੈਲਰੀ ਵਾਲਾ ਮੁੰਡਾ ਆ ਗਿਆ ਤੇ ਤਾਂ ਆਫਿਸ ਦੇ ਵਿੱਚ ਉਹਨੂੰ ਰੱਖ ਲਿਆ, ਤਾਂ ਮੈਂ ਇਹ ਤੋਂ ਬਾਅਦ ਚ ਦਿਹਾੜੀ ਜੱਪਾ ਕਰਨ ਲੱਗ ਗਿਆ। ਤੁਹਾਨੂੰ ਪਤਾ ਹੀ ਆ, ਕਿਤੇ ਦਿਹਾੜੀ ਲੱਗਦੀ ਆ, ਕਿਤੇ ਨਹੀਂ ਲੱਗਦੀ। ਘਰ ਦਾ ਸਰਕਲ ਵੀ ਚਲਾਉਣਾ ਹੁੰਦਾ, ਤਾਂ ਕਰਕੇ ਕਿਰਾਇਆ ਲੇਟ ਹੋਇਆ ਪਿਆ ਵਾ। ਬਸ ਮੈਂ ਹੁਣ ਚੱਲਿਆ ਸੀਗਾ, ਮੈਂ ਕਿਹਾ ਕਿਤੇ ਕੰਮ ਦਾ ਪਤਾ ਕਰ ਲਵਾਂ।
ਤੈਨੂੰ ਕੰਮ ਲੱਭਣ ਦੀ ਕੋਈ ਲੋੜ ਨਹੀਂ, ਤੂੰ ਮੇਰੇ ਨਾਲ ਆ ਜਾ, ਮੇਰੀ ਗੱਡੀ ਚਲਾਇਆ ਕਰ। ਨਾਲੇ ਤੈਨੂੰ ਵੀਹ ਹਜ਼ਾਰ ਰੁਪਈਆ ਸੈਲਰੀ ਦਿਆ ਕਰੂੰ ਮੈਂ। ਤੂੰ ਮੈਨੂੰ ਇਹ ਦੱਸ, ਇਹਨਾਂ ਦਾ ਕਿਰਾਇਆ ਕਿੰਨਾ ਬਣਦਾ?
ਇਹਨਾਂ ਦਾ ਬਾਈ ਜੀ ਦੋ ਮਹੀਨੇ ਦਾ ਛੇ ਹਜ਼ਾਰ ਰੁਪਈਆ ਬਣਦਾ।
ਐਂ ਕਰ, ਆ ਛੇ ਹਜ਼ਾਰ ਰੁਪਈਆ ਇਹਨਾਂ ਨੂੰ ਦੇ ਆ।
ਪਰ ਬਾਈ ਜੀ, ਮੈਂ ਤਾਂ ਹਜੇ ਆਇਆ ਨਹੀਂ ਤੁਹਾਡੇ ਕੋਲ ਜੌਬ ਤੇ, ਮੈਂ ਤੁਹਾਡੇ ਤੋਂ ਪਹਿਲਾਂ ਪੈਸੇ ਕਿਵੇਂ ਲੈ ਲੂੰਗਾ?
ਉਹ ਤੂੰ ਕੋਈ ਨਹੀਂ, ਰੱਖ ਲਾ। ਨਾਲੇ ਵੈਸੇ ਵੀ ਛੇ ਮਹੀਨੇ ਹੋ ਗਏ ਮੈਨੂੰ ਜੌਬ ਕਰਦੇ ਨੂੰ। ਇਹ ਗੱਡੀ ਮੈਂ ਤੁਹਾਡੇ ਆਸਰੇ ਤੇ ਛੱਡ ਕੇ ਜਾਂਦਾ ਸੀ। ਨਾਲੇ ਤੁਹਾਡੀ ਇਮਾਨਦਾਰੀ ਤੇ ਵਿਸ਼ਵਾਸ ਕਰਕੇ ਗੱਡੀ ਮੈਂ ਇੱਥੇ ਲਾ ਕੇ ਜਾਣਾ। ਕੋਈ ਗੱਲ ਨਹੀਂ, ਕੱਲ ਤੋਂ ਜੌਬ ਤੇ ਆ ਜੀ।
ਠੀਕ ਹੈ ਬਾਈ।
ਹਾਂ, ਕੋਈ ਨਹੀਂ, ਕੱਲ ਤੋਂ ਆ ਜੀ ਜੌਬ ਤੇ। ਹੈਂ।
Thank you by.